ਠੀਕ ਹੈ ਜੀ।
PB 31 Mansa ਦਾ ਨੰਬਰ ਆ, ਫਸਟ ਓਨਰ ਆ।
ਠੀਕ ਹੈ ਜੀ।
3000 ਘੰਟਾ ਚੱਲਿਆ ਬਈ ਰੇਹ ਨਾਲ, ਫਸਟ ਓਨਰ ਹੀ ਇਹ ਆ ਸੰਗਰੂਰ ਦਾ। ਪਿਛਲੇ ਟਾਇਰ BKT ਦੇ ਆ।
ਹਾਂਜੀ।
ਮਾਡਲ 7 ਆ ਬਈ।
ਹਾਂਜੀ।
ਮੂਰਲੇ BKT ਦੇ ਨੇ, ਮਗਰਲੇ 16 ਨੰਬਰ 1 JK ਦੇ।
ਠੀਕ ਹੈ ਜੀ। ਠੀਕ ਹੈ ਜੀ।
ਪੰਜਾਬ ਨੰਬਰ PB 13 ਦਾ ਬਾਈ।
ਠੀਕ ਹੈ ਜੀ।
ਟਰੈਡ ਇਹ ਵੀ ਚੰਗਾ, ਕਨੋਪੀ ਕਨੋਪੀ ਨਾਲ ਆ ਇਹਦੇ। ਕੋਕਾ ਜਿਹਨੂੰ ਕੋਕਾ ਨਹੀਂ ਕਹਿੰਦੇ ਹੁੰਦੇ, ਉਹ ਆ ਬਾਈ।
ਕੋਕਾ।
ਹਾਂ, ਤਿੰਨ ਮਾਡਲ ਆ, ਚਿੱਪ ਵਾਲੀ ਕਾਪੀ ਆ, ਸਾਰਾ ਰੇਹ ਨਾਲ ਆ।
ਠੀਕ, ਹਾਂਜੀ। ਠੀਕ ਹੈ ਜੀ।
ਬਾਡੇ ਲਾ 14 ਮਾਡਲ ਆ, ਕਿਰਲੋਸਕਰ ਇੰਜਨ ਚ।
ਹਾਂਜੀ।
ਮਗਰਲੇ ਨਾਲ, ਮਗਰਲੇ ਮੰਨ ਲਾ ਜੇਕੇ ਦੇ ਨਵੇਂ ਆ ਜਮਾਂ।
ਠੀਕ ਹੈ ਜੀ।
ਇਹ 22 ਮਾਡਲ ਆ ਬਈ, ਗੇਅਰ ਅਪਰੋਚ।
ਠੀਕ ਹੈ ਜੀ।
ਹਰਿਆਣਾ ਨੰਬਰ ਆ।
ਸਤਿ ਸ੍ਰੀ ਅਕਾਲ ਮਿੱਤਰੋ, ਅੱਜ ਆਪਾਂ ਤਲਵੰਡੀ ਸਾਬੋ ਪਹੁੰਚੇ ਆਂ ਤੇ ਹਰਮਨ ਕਹਿੰਦੇ ਕਨੇਡਾ ਜਾ ਕੇ ਮੁੜਿਆ ਆ।
ਹੋਰ ਜੀ, ਵਧੀਆ ਵਧੀਆ ਜੀ।
ਕੀ ਹਾਲ ਹੈ? ਕਨੇਡਾ ਜਾ ਕੇ ਮੁੜਿਆ ਆ?
ਬਸ ਊਂ ਹੀ ਜੀ ਜਾਂ ਨਹੀਂ ਲੱਗਿਆ।
ਜੀ ਨਹੀਂ ਲੱਗਿਆ? 30 ਲੱਖ ਗਿਆ ਖੂਹ ਚ।
ਉਹ ਫਿਰ ਜਾਣਾ ਹੀ ਸੀਗਾ, ਦੁਬਾਰੇ ਹੋ ਜੂ ਐਕਸਟੈਂਡ ਵੀਜ਼ਾ, ਕੱਲੇ ਟਿਕਟ ਦੇ ਪੈਸੇ ਲੱਗਣਗੇ।
ਜਦੋਂ ਜੀ ਨਹੀਂ ਲੱਗਿਆ, ਐਕਸਟੈਂਡ ਕਰਾ ਕੇ ਕਰੇਗਾ ਕੀ?
ਉਹੀ ਦਾ ਰੌਲਾ।
ਕੰਮ ਕੀ ਮਿਲਿਆ ਸੀ ਉੱਥੇ ਤੈਨੂੰ?
ਕੰਮ ਦਾ ਜਾਂ ਤਾਂ ਬਸ ਟਰੱਕ ਭਰਦੇ ਜਾਂ ਫੱਟੀਆਂ 'ਚ ਮੇਖਾਂ ਡੋਕਦੇ ਸੀ, ਹੋਰ ਕੀ।
ਫੱਟੀਆਂ 'ਚ ਵੇਖਾਂ ਆਹ ਕੰਮ ਮਿਲਿਆ ਸੀ।
ਹੋਰ ਇਹੋ ਜਿਹੀ ਕੰਮ ਆ ਉਹਦਾ ਇਹ। ਹੋਰ ਦਫ਼ਤਰ 'ਚ ਕਿਹੜਾ ਬਹਿੰਦਾ ਜਾ ਕੇ ਉਧਰ ਕੋਈ।
ਤੇਰੇ ਪੱਲੇ ਕੀ ਰਿਹਾ?
ਪੱਲੇ ਬਸ ਰਹਿਣਾ ਸੀਗਾ ਜਿਹੜਾ ਬਸ ਰਹਿ ਗਿਆ।
ਪੱਲੇ ਬਾਈ ਮੈਂ ਦੱਸਦਾ ਤੁਹਾਨੂੰ ਇਹਦੇ ਕੀ ਰਿਹਾ। ਪੱਲੇ ਜੇਬ ਚੋਂ ਕੱਢੀ ਗਿਰਾ, ਕੱਲਾ ਪੱਲੇ ਆਈ ਫੋਨ ਹੀ ਰਹਿ ਗਿਆ, ਇਹੀ ਰਹਿ ਗਿਆ ਬਾਈ। ਸਹੀ ਗੱਲ ਹੈ?
ਹੋਰ ਕੱਲਾ ਵੀਜ਼ੇ ਦੀ ਪਹਿਲਾਂ ਲੈ ਲਿਆ ਸੀ ਇਹਦਾ, ਇੱਧਰ ਹੀ ਲੈ ਲਿਆ ਸੀ ਕੱਲਾ ਇਹੀ।
ਇੱਧਰ ਹੀ ਲੈ ਲਿਆ ਸੀ। ਕਿੰਨੇ ਕੁ ਦਿਨ ਰਹੇ ਹਰਮਨ?
26 27ਵੇਂ ਦਿਨ ਮੁੜਿਆ, 26 ਦਿਨ ਲੱਗ ਗਏ ਸਹੀ।
26 ਦਿਨ ਲੱਗ ਗਏ। 26 ਦਿਨ ਕਿਵੇਂ ਕੱਟੇ?
ਕੱਟੇ ਦਾ ਜਿੱਦੇ ਇੱਥੋਂ ਚੜਿਆ ਮੰਨ ਲਾ, ਦੂਜੇ ਤੀਜੇ 2.5 ਦਿਨਾਂ 'ਚ ਬੰਦਾ ਪਹੁੰਚ ਜਾਂਦਾ।
ਅੱਛਾ,
7000 ਕੁ ਕਿਲੋਮੀਟਰ ਸੀਗਾ।
ਠੀਕ ਹੈ।
ਤੀਜੇ ਦਿਨ ਕੰਮ ਤੇ ਵਗ ਗਿਆ ਸੀਗਾ।
ਤੀਜੇ ਦਿਨ, ਠੀਕ ਹੈ।
ਹਾਂ, ਇਸ ਤਰ੍ਹਾਂ ਜੀਣ ਲੱਗਾ ਨਹੀਂ ਯਾਰ।
ਤੇ ਜੀ ਨਹੀਂ ਲੱਗਿਆ? ਠੀਕ ਹੈ। ਤੇ ਫਿਰ ਕਿਵੇਂ ਇੱਧਰ ਚੰਗਾ ਲੱਗਦਾ ਕਿ ਨਾ ਉੱਧਰ?
ਇੱਧਰ ਨਿਆਰਾ ਪੰਜਾਬ 'ਚ, ਪੰਜਾਬ ਵਰਗੇ ਕਿਤੇ ਓਪਰਚੁਨਿਟੀ ਕਿਤੇ ਨਹੀਂ ਗੀ ਪੰਜਾਬ ਜਿੰਨੀ।
ਪੰਜਾਬ 'ਚ ਨਜ਼ਾਰਾ। ਲਓ ਵੀ ਮਿੱਤਰੋ, ਤੁਸੀਂ ਮੁੰਡੇ ਦਾ ਫੇਸ ਦੇਖ ਸਕਦੇ ਹੋ ਨਾ, ਭਾਵਕ ਹੋਇਆ ਖੜਾ ਹੁਣ ਵੀ ਹਨਾ, ਵੀ ਪੰਜਾਬ ਵਰਗੀ ਰੀਸ ਨਹੀਂ। ਇੱਥੇ ਵਧੀਆ ਇਹਦਾ ਕਾਰੋਬਾਰ ਸੀ, ਵਧੀਆ ਟਰੈਕਟਰ ਵੇਚਦਾ ਸੀ, ਛੱਡ ਕੇ ਇਧਰੋਂ ਕਾਰੋਬਾਰ ਉਧਰ ਚਲਿਆ ਗਿਆ ਵੀ ਸੈੱਟ ਹੋਵਾਂਗੇ, ਪਰ ਦੁਬਾਰੇ ਪਰਤਣਾ ਪੈ ਗਿਆ। ਹੁਣ ਆਪਾਂ ਸੋਨਾਲੀਕਾ 750 ਤੋਂ ਸਟਾਰਟ ਕਰਦੇ ਹਾਂ। ਹਰਮਨ ਦੱਸ ਕੇ ਰਾ ਇਹਦੇ ਬਾਰੇ।
ਇਹ ਮਾਡਲ ਹੈਗਾ ਬਈ 17।
ਹਾਂਜੀ,
750 ਵਾਲਾ। ਪਿਛਲੇ ਟਾਇਰ MRF ਦੇ ਆ, ਸ਼ਕਤੀ ਲਾਈਫ ਦੇ, ਮੂਹਰਲੇ ਨਾਲ ਦੇ ਆ ਗੁੱਡਈਅਰ ਦੇ।
ਠੀਕ ਹੈ ਜੀ।
60 ਕੁ ਪੈਸੇ ਆ, ਪਿਛਲੇ ਹੈਗੇ ਆ 85 ਪੈਸੇ।
ਠੀਕ ਹੈ ਜੀ।
PB 31 Mansa ਦਾ ਨੰਬਰ ਆ, ਫਸਟ ਓਨਰ ਆ।
ਠੀਕ ਹੈ ਜੀ।
3000 ਘੰਟਾ ਚੱਲਿਆ ਬਈ ਰੇਹ ਨਾਲ।
ਠੀਕ ਹੈ ਜੀ।
ਹਾਂ ਵੀ ਮਾਨਸਾ ਦਾ ਨੰਬਰ ਆ, HDM ਆ, ਹੈਵੀ ਡਿਊਟੀ ਮਾਈਲੇਜ ਵਾਲਾ।
ਠੀਕ ਹੈ ਜੀ।
ਹਾਂਜੀ, ਆਹ ਵਾਲਾ ਕਲੱਚ, ਰਿਵਰਸ PTO ਹਾਂ, ਉਹ ਨਾਲ ਹੀ ਦੇ ਦਾਂ ਜੂ ਪੇਟੀ ਜੀ।
you ਵਗੈਰਾ ਲੱਗੀ ਹੋਈ ਆ ਨਾ? ਤੇ ਕਿੰਨੇ ਕਿੰਨੇ ਮਾਡਲ ਆ ਗਿਆ?
ਮਾਡਲ 17 ਜੀ।
ਤੇ ਰੇਟ?
ਰੇਟ ਆਪਾਂ ਡਿਮਾਂਡ ਕਰਦੇ ਹਾਂ ਜੀ 475 ਦੀ ਜੀ।
ਤੇ ਦੇਣਾ ਕਿੰਨੇ ਦਾ?
ਦੇ ਦਿਆਂਗੇ ਆਪਾਂ 4.5 ਦਾ।
4.5 ਲੱਖ ਦਾ ਮਿੱਤਰੋ ਇਹ ਟਰੈਕਟਰ ਬਣੂਗਾ, ਤੇ ਟਰੈਕਟਰ ਚੰਗਾ, ਹੋਰ ਵੀ ਮਾਨਤਾਨ ਹੋ ਜੂ ਇਹਦੇ ਵਿੱਚੋਂ। ਮੂਹਰੇ ਆ ਗਿਆ 750 R, ਇਹਦੇ ਬਾਰੇ ਦੱਸੀ ਬਾਈ।
ਇਹ ਮਾਡਲ 14 ਬਾਈ।
ਠੀਕ ਹੈ ਜੀ।
ਇਹ ਟਰੈਡ ਇਹ ਵੀ ਚੰਗਾ, ਪੰਜਾਬ ਨੰਬਰ ਦਾ, ਫਸਟ ਓਨਰ ਹੀ ਇਹ ਆ ਸੰਗਰੂਰ ਦਾ। ਪਿਛਲੇ ਟਾਇਰ BKT ਦੇ ਆ, ਮੂਹਰਲੇ ਟਾਇਰ ਹੈਗੇ ਆ ਇਹਦੇ ਮੰਨ ਲਾ ਅੱਧੇ ਟਾਇਰ ਗੁੱਡੀਅਰ ਦੇ।
ਹਾਂਜੀ। ਅੱਧੇ ਟਾਇਰ ਗੁੱਡੀਅਰ ਦੇ।
ਹਾਂ, ਨਾਲ ਮੂਹਰਲੇ ਨਾਲ ਦੇ ਆ, ਮਗਰਲੇ ਦਵਾਰੀ ਦੇ ਆ BKT ਦੇ।
ਠੀਕ ਹੈ।
90 ਪੈਸੇ ਨਵੇਂ ਵਰਗੀ ਆ ਉਹ ਤਾਂ।
ਤੇ ਇੰਜਨ ਗੇਅਰ ਦਾ ਕਿੱਦਾਂ ਹੈ?
ਇੰਜਨ ਗੇਅਰ ਦਾ ਓਕੇ ਆ, ਜਮਾ ਇੱਕ ਨੰਬਰ ਆ, ਅਗਲਾ ਬਾਹ ਕੇ ਲੈ ਆ ਸਕਦਾ।
ਇੰਜਨ ਗੇਅਰ ਦਾ ਜਮਾ ਇੱਕ ਨੰਬਰ ਹੈ ਮਿੱਤਰੋ, ਬਾਹ ਕੇ ਜਾ ਸਕਦੇ ਹੋ। ਸਾਈਡ ਗੇਅਰ ਆ ਗਿਆ, ਸਲਿੱਪ ਗੇਅਰ 'ਚ ਆ ਗਿਆ, ਡਬਲ ਡਿਸਟ੍ਰੀਬਿਊਟਰ 'ਚ ਆ ਗਿਆ।
ਡਬਲ ਉਹਦੇ ਵੀ ਡਬਲ ਡਬਲ ਹੀ ਹੈ ਇਹਦੇ।
ਉਹ ਚੀਜ਼ ਵੀ ਡਬਲ ਹੈ, ਇਹ 'ਚ ਵੀ ਡਬਲ ਹੈ। ਤੇ ਮਾਡਲ 14 ਆ ਗਿਆ। ਤੇ ਰੇਟ ਕਿੰਨਾ ਬਾਈ ਹਰਮਨ?
ਰੇਟ ਹੈਗਾ ਇਹਦਾ 3,90,000।
3,90,000 ਡਿਮਾਂਡ ਹੈ ਮਿੱਤਰੋ, ਮੌਕੇ ਤੇ
ਤਿੰਨ ਮੌਕੇ ਦੇ ਦਿਆਂਗੇ 3,60,000 ਦਾ।
355 ਦਾ ਲੈ ਜਿਓ ਮਿੱਤਰੋ।
55 ਤੁਹਾਡੇ ਮੂੰਹ ਨੂੰ ਦੇ ਦਿਆਂਗੇ, ਕੋਈ ਗੱਲ ਨਹੀਂ,
ਠੀਕ ਹੈ, 355 ਦਾ ਹੱਕ ਕੇ ਲੈ ਜਿਓ।
ਦੇ ਦਿਆਂਗੇ, ਦੇ ਦਿਆਂਗੇ, ਕੋਈ ਗੱਲ।
ਤੇ ਮੂਹਰੇ ਆ ਗਿਆ ਸਵਰਾਜ 744 FE, ਇਹਦੇ ਬਾਰੇ ਦੱਸੀ ਬਾਈ।
ਮਾਡਲ 7 ਆ ਬਾਈ, ਮੂਹਰਲੇ BKT ਦੇ ਨੇ, ਮਗਰਲੇ 16 ਨੰਬਰ 1 JK ਦੇ, ਨਵੇਂ ਵਰਗੇ ਚੌਕੜਾ, ਨਵੇਂ ਵਰਗੇ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਇੰਜਨ ਗੇਅਰ
ਇੰਜਨ ਗੇਅਰ ਦਾ ਜਮਾ ਇੱਕ ਨੰਬਰ ਆ, ਬਾਹ ਕੇ ਲਿਆ ਸਕਦਾ ਅਗਲਾ ਇਹਨੂੰ
ਦਾ ਜਮਾ ਇੱਕ ਨੰਬਰ ਆ ਮਿੱਤਰੋ, ਬਾਹ ਕੇ ਜਾ ਸਕਦੇ ਹੋ। ਬਾਹਰ ਪੰਪ ਵਾਲਾ ਆ ਗਿਆ, ਰੰਗ ਪੇਂਟ ਦਾ ਸਾਰਾ ਰੇ ਨਾਲ, ਰੰਗ ਪੇਂਟ ਦਾ ਸਾਰਾ ਰੇ ਨਾਲ, ਕੱਲੇ ਮਗਰਿਆਟ ਹੋਏ ਨੇ।
ਰੇ ਨਾਲ ਬਈ। ਮਗਰਿਆੜ ਹੋਏ ਨੇ ਬਸ ਕੱਲੀ।
ਠੀਕ ਆ,
ਹਾਂ, ਥੱਲੋਂ ਆ ਰੇ ਨਾਲ ਸ਼ੋਅ ਦਾ ਰੇ ਨਾਲ,
ਸੋ ਦਾ ਰੇ ਨਾਲ ਹੈ, ਥੱਲਿਓਂ ਰੇ ਨਾਲ ਹੈ, ਮਗਰਿਆਟ ਹੋਏ ਨੇ।
ਰਿੰਬਾਂ ਦਾ ਰੇ ਨਾਲ, ਥੱਲੇ ਮਗਰਿਆੜ ਦਵਾਏ ਲੱਗੇ।
ਤੇ ਟਾਇਰ ਤਕਰੀਬਨ ਚੌਕੜਾ ਰੁਪਈਏ ਵਾਂਗੂ ਪਏ ਨੇ। ਤੇ ਟਰੈਕਟਰ ਚੰਗਾ, ਕੁੱਲ ਮਿਲਾ ਕੇ ਗੱਲ ਕੀਤੀ ਜਾਵੇ ਸਿੰਗਲ ਕਲੱਚ ਹੈ, ਸਿੰਗਲ ਕਲੱਚ ਚ ਆ ਗਿਆ ਹਨਾ।
ਸਿੰਗਲ।
ਤੇ ਮਾਡਲ ਇਹ 7 ਆ ਗਿਆ। ਤੇ ਰੇਟ
ਰੇਟ ਹੈਗਾ ਇਹਦਾ 2,85,000 ਡਿਮਾਂਡ,
2,85,000 ਡਿਮਾਂਡ ਹੈ ਮਿੱਤਰੋ, ਬਾਕੀ ਮੌਕੇ ਤੇ
ਮੌਕੇ ਤੇ ਹੋ ਜਾਊਗਾ ਮਾਨਤਾਨ, ਦੇ ਦਾਂਗੇ ਆਪਾਂ ਮੌਕੇ ਤੇ 2.5 ਲੱਖ ਦਾ ਟਰੈਕਟਰ।
2.5 ਲੱਖ ਦਾ। ਮੈਂ ਕਹਿੰਦਾ 45 ਦਾ ਲੈ ਜਿਓ ਯਾਰ, ਪੂਰੇ ਸੂਰੇ ਆ, ਫਿਰ ਕੋਈ ਗੱਲ ਨਹੀਂ, ਵੇਚਣੇ ਆ ਆਪਾਂ।
ਪੂਰੇ ਸੂਰੇ ਹੀ ਆ ਇਹਦੇ ਤਾਂ ਧੱਕੇ ਆ।
ਹੁਣ ਤਾਂ ਸੀਜ਼ਨ ਵੀ ਲੰਘ ਗਿਆ, ਉਧਰ ਵੀ ਲਾ ਕੇ ਆਏ ਆ ਪੈਸੇ, ਉਹ ਵੀ ਕੱਢਣੇ ਆ।
ਸਹੀ, ਉਹ ਵੀ ਤਾਂ ਹੀ ਤਾਂ ਕਹਿਣਾ ਤੈਨੂੰ, ਬਾਹਲਾ ਧੱਕਾ ਨਾ ਕਰ।
ਠੀਕ ਹੈ। ਮੂਰੇ ਆ ਗਿਆ 855 FE reverse PTO ਦੇਗੀ ਚੁੱਲ੍ਹੇ 'ਚ, ਦੱਸੀ ਬਾਈ ਇਹਦੇ ਬਾਰੇ।
ਇਹ ਮਾਡਲ 21 ਆ, ਪੰਜਾਬ ਨੰਬਰ PB 13 ਦਾ ਬਾਈ।
ਹਾਂਜੀ, ਠੀਕ ਹੈ ਜੀ,
ਟਰੈਕਟਰ ਇਹ ਵੀ ਚੰਗਾ, ਕਨੋਪੀ ਕਨੋਪੀ ਨਾਲ ਆ ਇਹਦੇ।
ਠੀਕ ਹੈ ਜੀ।
ਮਾਡਲ 21, 665 ਦਾ ਦੇ ਦਾਂਗੇ ਇਹ ਵੀ।
ਹਾਂਜੀ, 6,65,000 ਦਾ,
ਮੰਨ ਲਾ ਵੀ ਇਹ ਚੋਂ ਵੀ ਡਿਸਕਾਊਂਟ ਹੈਗਾ 20-25 ਹਜ਼ਾਰ ਦਾ।
20-25,000 ਦਾ ਇਹ ਟਰੈਕਟਰ ਚੋਂ ਡਿਸਕਾਊਂਟ ਮਿਲੂ ਮਿੱਤਰੋ। ਡਬਲ ਡਿਸਟ੍ਰੀਬਿਊਟਰ ਹੈ, ਟਰੈਕਟਰ ਚੰਗਾ, ਓਕੇ ਓਕੇ ਵਾਲੀਆਂ ਚਿਟਾਂ ਹਜੇ ਲੱਗੀਆਂ ਪਈਆਂ ਨੇ,
ਟਰੈਕਟਰ ਚੰਗਾ ਇਹ, ਸਰਵਿਸ ਰਿਕਾਰਡ ਹੋਈਆਂ, ਏਜੰਸੀ 'ਚ ਹੋਈਆਂ, ਭੱਠੀ ਤੋਂ ਰੰਗ ਨਹੀਂ ਲਿਆ, ਚੱਲਿਆ ਬਹੁਤ ਘੱਟ ਆ।
ਏਜੰਸੀ ਚੋਂ ਹੋਈਆਂ ਨੇ, ਭੱਠੀ ਤੋਂ ਵੀ ਰੰਗ ਹਜੇ ਲਿਆ ਨਹੀਂ ਮਿੱਤਰੋ, ਚੱਲਿਆ ਬਹੁਤ ਘੱਟ ਹੈ। ਤੇ ਟਰੈਕਟਰ ਚੰਗਾ ਮੂਹਰੇ। ਤੇ ਅੱਗੇ ਆ ਗਿਆ ਸਵਰਾਜ 855 ਪੁਰਾਣੇ ਮਾਡਲ 'ਚ,
ਕੋਕਾ, ਜਿਹਨੂੰ ਕੋਕਾ ਨਹੀਂ ਕਹਿੰਦੇ ਹੁੰਦੇ, ਉਹ ਆ ਬਾਈ।
ਕੋਕਾ।
ਹਾਂ, ਤਿੰਨ ਮਾਡਲ ਆ, ਚਿੱਪ ਵਾਲੀ ਕਾਪੀ ਆ, ਸਾਰਾ ਰੇਹ ਨਾਲ ਆ, ਬਾਡੇ ਲਾ ਮਗਰਿਆੜ ਦਿਖਾ ਦੇ, ਕਿਤੇ ਜਰ ਨਹੀਂ ਮਗਰਿਆੜ ਤੇ ਚੁੰਡੀ ਵੀ।
ਠੀਕ, ਹਾਂਜੀ, ਠੀਕ ਹੈ ਜੀ। ਕਿਤੇ ਵੀ ਚੁੰਡੀ ਵੀ, ਲਓ ਮਿੱਤਰੋ ਬਹੁਤ ਵੱਡੀ ਗੱਲ ਕਹਿ ਰਿਹਾ, ਕਿਤੇ ਚੁੰਡੀ ਵੀ ਮਗਰਿਆਟ ਤੇ ਜਰ ਨਹੀਂ ਹੈਗੀ,
ਹਾਂ, ਸਾਰਾ ਰੇਹ ਨਾਲ ਆ ਟਰੈਕਟਰ, ਬੰਪਰ ਤੋਂ ਲੈ ਕੇ ਹੁੱਕ ਤੱਕ, ਬੁਰਸ਼ ਵੀ ਨਹੀਂ ਲੱਗਿਆ ਕਦੇ ਬੁਰਸ਼।
ਬੰਪਰ ਤੋਂ ਲੈ ਕੇ ਹੁੱਕ ਤੱਕ ਬੁਰਸ਼ ਵੀ ਨਹੀਂ ਲੱਗਿਆ। ਤੇ ਇੰਜਨ ਗੇਅਰ ਦਾ ਵੀ ਉਨੀ ਚੰਗਾ ਹੈ,
ਇੰਜਨ ਗੇਅਰ ਦਾ ਵੀ ਬਾਹ ਕੇ ਲਿਆ ਸਕਦਾ, ਤਸੱਲੀ ਕਰਕੇ, ਹਲ ਘਰੇ ਪਏ ਆ ਪਾ ਕੇ।
ਬਾਹ ਕੇ ਤਸੱਲੀ ਕਰਕੇ ਮਿੱਤਰੋ ਜਾ ਸਕਦੇ ਹੋ। ਬਾਹਰ ਪੰਪ ਵਾਲਾ ਆ ਗਿਆ। ਡਿਮਾਂਡ ਕਿੰਨੀ ਰਹੂ, ਮਾਡਲ ਕਿੰਨਾ ਰਹੂ?
ਮਾਡਲ 3 ਆ ਬਈ, ਡਿਮਾਂਡ ਹੈਗੀ ਆ ਇਹ 2,85,000 ਦੀ।
ਦੇਣਾ ਕਿੰਨੇ ਦਾ ਹੈ?
ਦੇ ਦਿਆਂਗੇ ਮੌਕੇ ਤੇ 2 ਲੱਖ ਤੇ 60 65,000 ਦਾ।
ਇੱਕ ਗੱਲ ਦੱਸ, 60 65 ਨਹੀਂ, 60 ਜਾਂ 65।
ਪੰਜ ਤੂੰ ਵੀ ਹੁਣ ਕਹੀ ਜਾਂਦਾ, ਧੱਕਾ ਕਰੀ ਜਾਂਦਾ ਹਰੇਕ ਟਰੈਕਟਰ ਤੇ।
ਮੈਂ ਤਾਂ 55 ਤੇ ਜਾਊਂਗਾ।
55 ਤੇ 55 ਚੋਂ 500 ਹੋਰ ਛੋਟ ਕਰ ਦਾਂਗੇ।
55 ਚੋਂ 500 ਹੋਰ।
ਹਾਂ, ਇੰਨੀ ਫੈਸਿਲਿਟੀ ਲੋਟ ਆ, ਖੁਸ਼ ਆ?
ਠੀਕ ਹੈ। ਤੇ ਮੂਹਰੇ ਆ ਗਿਆ, ਠੀਕ ਹੈ, ਲੋਟ ਹੈ, ਖੁਸ਼ ਹੈ?
ਨਾਰਾਜ਼ ਤਾਂ ਨਹੀਂ ਤੂੰ? ਖੁਸ਼ ਚਾਹੀਦਾ ਬਸ।
ਨਾ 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 ਨਾ, ਪੂਰਾ ਖੁਸ਼ ਹੈ। ਮੂਹਰੇ ਆ ਗਿਆ 744 FE reverse PTO, ਦੱਸੀ ਬਾਈ ਇਹਦੇ ਬਾਰੇ।
14 ਮਾਡਲ ਆ, ਕਿਰਲੋਸਕਰ ਇੰਜਨ ਚ, ਮਗਰਲੇ ਨਾਲ, ਮਗਰਲੇ ਮੰਨ ਲਾ ਜੇ ਕਿਤੇ ਨਵੇਂ ਆ ਜਮਾਂ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਹਾਂਜੀ,
14 9 28, ਅੱਖਰ ਜੇ ਵੀ ਨਹੀਂ ਢਾਏ ਮੰਨ ਲਾ, ਮੂਹਰਲੇ ਨਾਲ ਦੇਣੇ ਗੁੱਡਈਅਰ ਦੇ।
ਠੀਕ ਹੈ ਜੀ।
ਹਾਂ, ਟਰੈਡ ਇੱਕ ਨੰਬਰ ਆ, ਬਾਹ ਕੇ ਲਿਆ ਸਕਦਾ ਅਗਲਾ।
ਇੰਜਨ ਗੇਅਰ ਦਾ ਕਿੰਨਾ ਕੁ ਚੰਗਾ ਹੈ? ਟਰੈਕਟਰ ਇੱਕ ਨੰਬਰ ਹੈ, ਕਹਿੰਦੇ ਬਾਹ ਕੇ ਜਾ ਸਕਦੇ ਹੋ। ਤੇ ਬਾਹਰ pump, double distributor, 14 model, Kirloskar engine, ਰੰਗ ਪੇਂਟ ਜਾਂ ਤਾਂ ਨਹੀਂ ਹੈਗਾ ਕਿਤੇ ਵਪਾਰੀਆਂ ਵਾਲਾ?
14 model, Kirloskar engine ਵਾਲਾ, ਇਹ ਬੰਪਰ ਤੋਂ ਲੈ ਕੇ ਹੁੱਕ ਤੱਕ ਰੇਹ ਨਾਲ ਆ ਸਾਰਾ।
ਬੰਪਰ ਤੋਂ ਲੈ ਕੇ ਹੁੱਕ ਤੱਕ ਰੇਨ ਵਾਲਾ।
ਆਜ ਕਰਾਉਣਾ ਹੁੰਦਾ ਆਪਾਂ ਕਰਾ ਦਿੰਦੇ ਆ, ਉਵੇਂ ਆ, ਮਾੜੇ ਮਾੜੇ ਮੋਟੇ ਟੱਕ ਉਵੇਂ ਆ।
ਠੀਕ ਹੈ, ਟੱਕ ਜਿਹੇ ਹਜੇ ਲੱਗੇ ਪਏ ਨੇ, ਮਾੜੇ ਮੋਟੇ ਟੱਕ ਜੇ ਉਵੇਂ ਲੱਗੇ ਪਏ ਨੇ ਬਾਈ। 14 ਮਾਡਲ ਆ ਗਿਆ ਤੇ ਰੇਟ ਕਿੰਨਾ ਆ ਗਿਆ ਬਾਈ?
ਰੇਟ ਆ ਗਿਆ ਇਹਦਾ 4,75,000 ਡਿਮਾਂਡ ਆਪਣੀ,
4,75,000 ਡਿਮਾਂਡ ਆ ਗਈ ਤੇ ਦੇਣਾ ਕਿੰਨੇ ਦਾ ਹਰਮਨ?
4.5 ਦਾ ਦੇ ਦਾਂਗੇ
ਮੂਹਰੇ ਆ ਗਿਆ 5210 ਜੌਂਡੀਅਰ, ਇਹਦੇ ਬਾਰੇ ਦੱਸੀ ਬਾਈ।
ਜੀ। ਇਹ 22 ਮਾਡਲ ਆ ਬਈ, ਗੇਅਰ ਅਪਰੋਚ, ਹਰਿਆਣਾ ਨੰਬਰ ਆ।
ਠੀਕ ਹੈ ਜੀ, ਠੀਕ ਹੈ ਜੀ, ਹਾਂਜੀ,
ਟਰੈਡ ਇਹ ਵੀ ਚੰਗਾ ਗਾ, ਬਾਹ ਕੇ ਤਸੱਲੀ ਕਰਕੇ ਲਿਆ ਸਕਦਾ ਅਗਲਾ।
ਠੀਕ ਹੈ। ਇੰਜਨ ਗੇਅਰ ਦਾ ਓਕੇ ਹੈ, ਠੀਕ ਹੈ।
ਹਾਂ, NOC ਮਿਲ ਜੂ, ਬੀਮਾ ਅਗਲੇ ਦਾ ਹੋਊਗਾ ਖਰੀਦਦਾਰ ਦਾ।
ਰੰਗ ਪੇਂਟ ਦਾ ਬੀਮਾ ਅਗਲੇ ਦਾ ਹੋਣਾ, ਰੰਗ ਪੇਂਟ ਦਾ ਸਾਰਾ ਰੇਨ ਨਾਲ।
ਹਾਂ, ਮਾਡਲ 22 ਆ ਇਹ।
ਠੀਕ ਹੈ। ਮਾਡਲ ਕਿੰਨੇ ਰਹੂ? 22। ਤੇ ਰੇਟ ਕਿੰਨਾ?
ਰੇਟ 7.5 ਦੀ ਡਿਮਾਂਡ ਆਪਣੀ,
7.5 ਦੀ ਡਿਮਾਂਡ ਹੈ, ਦੇਣਾ ਕਿੰਨੇ ਦਾ?
ਦੇ ਦੇ 7.30 ਦਾ।
7,30,000 ਦਾ। ਮੌਕੇ ਤੇ ਹੋਰ ਵੀ ਹੋ ਜਾਊ, ਸਵਾ ਦਾ ਹੋ ਜਾਊ।
ਸਵਾ ਸਵਾ ਦਾ ਹੋਈ ਮੌਕੇ ਤੇ।
ਤੇ ਇਸ ਤੋਂ ਇਲਾਵਾ ਹੋਰ ਵੀ ਹੁੰਦੇ ਆ ਬਾਈ?
ਹਾਂ, ਇੱਕ ਟਰੈਡ ਆਪਣੇ ਕੋਲ ਹੋਰ ਵੀ ਹੁੰਦੇ ਆ ਨੌਰੇ ਜੇ ਖੜਦੇ, ਇੱਥੇ ਹੀ ਖੜਦੇ ਆ ਆਪਣੇ ਟਰੈਡ।
ਠੀਕ ਹੈ,
ਜੇ ਕਿਸੇ ਵੀਰ ਭਾਈ ਨੇ ਦੇਖਣਾ ਹੋਇਆ ਟਰੈਡ, ਜਾਂ ਆਪਣੇ ਪਿੰਡ ਵੀ ਖੜੇ ਹੁੰਦੇ ਆ ਟਰੈਡ।
ਹਾਂਜੀ, ਠੀਕ ਹੈ ਜੀ,
ਭਾਈ ਬਖਤੌਰ ਪਿੰਡ ਆਪਣਾ, ਬਠਿੰਡਾ ਮਾਨਸਾ ਰੋਡ ਤੇ।
ਠੀਕ ਹੈ ਜੀ,
ਨੰਬਰ ਆਪਣਾ ਹੈਗਾ ਜੀ 6239063096, 6239063096 ਨੰਬਰ ਆਪਣਾ।
ਠੀਕ ਹੈ ਜੀ।
ਹਾਂ,
ਬਹੁਤ ਬਹੁਤ ਧੰਨਵਾਦ ਬਾਈ ਹਰਮਨ ਇੰਨੀ ਜਾਣਕਾਰੀ ਦੇਣ ਲਈ।
ਕਾਪੀ ਕਾਪੀ ਕਾਗਜ਼ ਦੀ ਜ਼ਿੰਮੇਵਾਰੀ ਹੋਊ ਆਪਣੀ ਫੁੱਲ।
ਠੀਕ ਹੈ ਜੀ। ਲਓ ਵੀ ਮਿੱਤਰੋ, ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਸਤਿ ਸ੍ਰੀ ਅਕਾਲ ਜੀ।